ਨੁਕਸਾਨ ਜੀ ਬਹੁਤ ਨੁਕਸਾਨ ਹੋਇਆ, 90% ਨੁਕਸਾਨ ਹੋ ਗਿਆ ਜੀ ਘੱਟੋ ਘੱਟ।
ਤੁਸੀਂ ਕਿਹੜੀ ਫਸਲ ਲਾਈ ਸੀ, ਕਿੰਨੇ ਜ਼ਮੀਨ ਸੀ?
ਘੱਟੋ ਘੱਟ ਜੀ ਮੇਰੇ ਭਾਈ 1 ਏਕੜ ਦਾ ਟਮਾਟਰ ਹੈ ਜੀ, ਉਹ ਵੀ ਤਬਾਹ ਹੋ ਗਿਆ। 5-6 ਏਕੜ ਆਲੂ ਦਾ, ਉਹ ਵੀ ਤਬਾਹ ਹੋ ਗਿਆ ਜੀ। ਬਾਕੀ 35-40 ਕਿੱਲੇ ਕਣਕ ਦੇ ਤਬਾਹ ਹੋ ਗਏ ਜੀ। ਕੋਈ ਸਾਰੀ ਘਰ ਦੀ ਨਹੀਂ ਸੀਗੀ, ਬਹੁਤ ਜ਼ਮੀਨ ਠੇਕੇ ਤੇ ਵੀ ਲਈ ਵੀ ਸੀਗੀ।
ਇਸ ਤੋਂ ਪਹਿਲਾਂ ਨੁਕਸਾਨ ਜਿਹੜਾ ਹੈ ਜ਼ਿੰਦਗੀ ਵਿੱਚ ਕਿੰਨੇ ਸਾਲ ਪਹਿਲਾਂ ਹੋਇਆ ਸੀ, ਤੁਸੀਂ ਦੇਖਿਆ ਹੋਵੇ?
ਮੈਂ ਤਾਂ ਕਦੇ ਦੇਖਿਆ ਨਹੀਂ ਜੀ ਇਹੋ ਜਿਹਾ ਨੁਕਸਾਨ ਜ਼ਿੰਦਗੀ 'ਚ। ਮੈਂ ਤਾਂ ਪਹਿਲੇ ਵਾਰ ਨੁਕਸਾਨ ਦੇਖਿਆ ਜ਼ਿੰਦਗੀ 'ਚ।
ਟਮਾਟਰਾਂ ਦੀ ਫਸਲ ਤੋੜੀ ਹੋਈ ਹੋਈ ਸੀਗੀ ਕੁਛ ਉਸ ਵਿੱਚੋਂ?
ਨਾ ਜੀ ਨਾ, ਕੋਈ ਨਹੀਂ ਤੋੜੀ ਸੀਗੀ, ਪਹਿਲਾਂ ਹੀ ਬਹੁਤ ਤੋੜਨਾ ਸੀਗਾ ਜੀ।
ਪਹਿਲਾਂ ਹੀ ਤਰਵਾਈ ਸੀ।
ਮੰਗ ਵੀ ਦੇਖੋ ਸਰਕਾਰ ਕੀ ਕਰਾ, ਸਰਕਾਰ ਨੂੰ ਕੁਛ ਲਾਵਾ ਸਾਰਾ ਬਣੇਗਾ ਤਾਂ, ਨਹੀਂ ਤਾਂ ਖਾਤਮਾ ਜ਼ਿਮੀਂਦਾਰਾ।
ਇਸ ਤੋਂ ਪਹਿਲਾਂ ਵੀ ਨੁਕਸਾਨ ਹੁੰਦੇ ਆਉਂਦੇ ਨੇ, ਚਾਹੇ ਹੜ੍ਹ ਆਏ ਹੋਵੇ, ਉਸ ਸਮੇਂ ਸਰਕਾਰਾਂ ਕਹਿੰਦੀਆਂ ਨੇ ਵੀ ਸਾਨੂੰ ਮੁਆਵਜ਼ੇ ਦੇਵਾਂਗੇ ਜੀ।
ਮਾਰਾ ਤਾਂ ਕਦੇ ਹੜ੍ਹ ਆਇਆ ਨਹੀਂ ਹੈ।
ਇੱਥੇ ਪਹਿਲਾਂ ਆਏ ਨੇ ਜੀ ਕਦੇ ਵੀ?
ਨਾ, ਹੜ੍ਹ ਨਹੀਂ ਆਇਆ ਕਦੇ ਮਾਰੀ ਜ਼ਿੰਦਗੀ ਮੈਂ ਦੇਖੀ, ਪਹਿਲੇ ਨੁਕਸਾਨ ਜੋ ਹੋਇਆ।
ਜੀ, ਗੜੇਮਾਰੀ ਦਾ ਹੀ ਹੋਇਆ ਜੀ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਮਨਦੀਪ ਸਿੰਘ, ਪਿੰਡ ਪੂਰਾ ਜੀ। ਅੱਜ ਸਵੇਰ ਤੋਂ ਜਦੋਂ ਅਸੀਂ ਆ ਕੇ ਖੇਤਾਂ ਦੇ ਵਿੱਚ ਦੇਖਿਆ ਤਾਂ ਸਾਰੀ ਫਸਲ ਕੁਛ ਵੀ ਨਹੀਂ ਰਿਹਾ ਜੀ, ਤਬਾਹੀ ਹੋ ਗਈ। ਹੁਣ ਸਾਡੇ ਕੋਲ ਸ਼ਾਮਲਾਟ ਦੀ ਜ਼ਮੀਨ ਹੈ ਜੀ, ਜਿਹਦਾ ਸਾਰਿਆਂ ਤੋਂ ਪਹਿਲਾਂ ਠੇਕਾ ਸਾਰੇ ਪਹਿਲਾਂ ਭਰਿਆ ਹੋਇਆ ਹੈ। ਹੁਣ ਆਸ ਹੁੰਦੀ ਹੈ ਜ਼ਿਮੀਂਦਾਰ ਨੂੰ ਵੀ ਕੁਛ ਨਾ ਕੁਛ ਬਣੂਗਾ, ਚਾਹੇ ਕਿਸੇ ਦਾ ਹੁਣ ਖਤਮ ਹੀ ਹੋ ਗਿਆ। ਆ ਕੇ ਸਰਕਾਰ ਤੋਂ ਮੰਗ ਕਰਦੇ ਹਾਂ ਕੁਛ ਨਾ ਕੁਛ ਦਿੱਤਾ ਜਾਵੇ। ਕੋਈ ਸਾਰਾ ਦਿਨ ਖੇਤੀ ਕਰਕੇ ਕਿਸਾਨ ਇੰਨਾ ਇੰਨਾ ਤੇਲ ਫੂਕ ਕੇ ਕਣਕ ਬੀਜਦਾ, ਜਿਹਦੇ ਨਾਲ ਪਿੱਛੋਂ ਆਸ ਹੁੰਦੀ ਹੈ, ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਘਰ ਪਾਉਣਾ ਜੀ, ਕੁਛ ਨਾ ਕੁਛ ਸਾਰਿਆਂ ਦਾ ਹੀ ਹੁੰਦਾ ਇਹ। ਹੁਣ ਜੇ ਇਹ ਹਾਲ ਹੋ ਗਿਆ, ਪਿੱਛੋਂ ਆ ਕੇ ਕਿੱਥੇ ਜਾਈਏ ਜੀ, ਕਿੱਥੇ ਨਾ ਜਾਈਏ। ਹੁਣ ਸਰਕਾਰ ਨੂੰ ਦੇਖਣਾ ਚਾਹੀਦਾ, ਚਾਹੇ ਸਾਨੂੰ ਮੁਆਵਜ਼ਾ ਦੇਵੇ। ਇਹਨਾਂ ਨੇ ਧਰਨੇ ਪਹਿਲਾਂ ਹੀ ਚੱਲ ਰਹੇ ਨੇ ਜੀ, ਪਹਿਲਾਂ ਜੀਰੀ ਵੀ ਬੜੀ ਔਖੀ ਵਿਕੀ ਹੈ ਸਾਡੀ, ਅਤੇ ਹੁਣ ਕਣਕਾਂ ਦਾ ਇਹ ਹਾਲ ਹੋ ਗਿਆ ਤਾਂ ਕਿੱਥੇ ਜਾਵਾਂਗੇ ਜੀ। ਹੁਣ ਸਰਕਾਰ ਤੋਂ ਮੰਗ ਕਰਦੇ ਹਾਂ ਕੋਈ ਨਾ ਕੋਈ ਹੱਲ ਕੀਤਾ ਜਾਵੇ, ਸਾਨੂੰ ਦਿੱਤਾ ਜਾਵੇ ਕੁਛ ਨਾ ਕੁਛ। ਲਗਭਗ 200 ਦੇ ਕਰੀਬ ਜਿਹੜਾ ਹੈਗਾ ਨੁਕਸਾਨ ਕਿੱਲਿਆਂ ਦਾ ਹੋ ਗਿਆ ਜੀ। ਹੁਣ ਸਾਰੇ ਹੀ ਬਸ ਇਹੀ ਦੇਖੀ ਜਾਂਦੇ ਹਾਂ ਸਵੇਰ ਦੇ ਵੀ ਕੋਈ ਨਾ ਕੋਈ ਆਊਗਾ। ਸਾਨੂੰ ਦੇਖਣਾ ਚਾਹੀਦਾ ਸਰਕਾਰ ਨੂੰ ਸਾਡੇ ਵੱਲ।